ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨ ਤੇ ਪਹੁੰਚੇ ਆਪਾਂ। ਇਹ ਸਰੋਵਰ ਇੱਧਰ ਧੰਨ ਧੰਨ ਬਾਬਾ ਬੁੱਢਾ ਜੀ ਦਾ ਸਰੋਵਰ ਇਸ਼ਨਾਨ ਕਰਨ ਵਾਸਤੇ ਬਹੁਤ ਹੀ ਪਵਿੱਤਰ ਜਗ੍ਹਾ ਹੈ। ਆਪ ਵੀ ਕਦੇ ਆਓ ਤੇ ਦਰਸ਼ਨ ਕਰੋ, ਧੰਨ ਧੰਨ ਬਾਬਾ ਬੁੱਢਾ ਜੀ ਦੇ ਅਸਥਾਨ ਦੇ ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਵੀ ਕਦੇ ਆਓ ਤੇ ਦਰਸ਼ਨ ਕਰੋ। ਇਹ ਆਪਣੀ ਛੇਵੀਂ ਯਾਤਰਾ ਸ਼ੁਰੂ ਹੋ ਗਈ ਹੈ। ਸਾਧ ਸੰਗਤ ਜੀ, ਆਪ ਜੀ ਨੂੰ ਵੀਡੀਓ ਪਾਉਂਦੇ ਰਵਾਂਗੇ ਗੁਰੂ ਘਰ ਦੇ ਅਸਥਾਨਾਂ ਦੀਆਂ। ਆਪ ਸ਼ੇਅਰ ਲਾਇਕ ਜ਼ਰੂਰ ਕਰਿਓ ਜੀ। ਸਾਧ ਸੰਗਤ ਜੀ, ਆਪ ਸ਼ੇਅਰ ਲਾਇਕ ਜ਼ਰੂਰ ਕਰਿਓ। ਇਹ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਹੈ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਰਮਦਾਸ ਸਾਹਿਬ, ਰਮਦਾਸ ਗੁਰਦੁਆਰਾ ਬਾਬਾ ਬੁੱਢਾ ਜੀ ਦਾ ਅਸਥਾਨ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਸਥਾਨ ਬਾਬਾ ਬੁੱਢਾ ਸਾਹਿਬ ਜੀ ਦਾ ਹੈ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ। ਇਹ ਅਸਥਾਨ ਬਾਬਾ ਬੁੱਢਾ ਜੀ ਦਾ ਹੈ, ਧੰਨ ਧੰਨ ਬਾਬਾ ਬੁੱਢਾ ਜੀ ਦਾ ਹੈ। ਇਹ ਸਰੋਵਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।